ਸਤਿ ਸ੍ਰੀ ਅਕਾਲ ਜੀ, ਮੈਂ ਆ ਤੁਹਾਡਾ ਹਰਜੋਤ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV। ਅੱਜ ਅਸੀਂ ਗੱਲ ਕਰਾਂਗੇ ਬਾਬਾ ਸਾਹਿਬ ਯਾਨੀ ਭੀਮ ਰਾਓ ਅੰਬੇਦਕਰ ਜੀ ਬਾਰੇ। ਭੀਮ ਰਾਓ ਜੀ ਦਾ ਜਨਮ ਅਜਿਹੇ ਭਾਰਤ ਵਿੱਚ ਹੋਇਆ ਜਦੋਂ ਉੱਚੀਆਂ ਜਾਤਾਂ ਵਾਲੇ ਲੋਕ ਨੀਵੀਆਂ ਜਾਤਾਂ ਵਾਲੇ ਲੋਕਾਂ ਨਾਲ ਬੁਰਾ ਸਲੂਕ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਉੱਚ ਜਾਤਾਂ ਵਾਲੇ ਲੋਕਾਂ ਨੇ ਇਹਨਾਂ ਨਾਲ ਇੰਨਾ ਬੁਰਾ ਸਲੂਕ ਕੀਤਾ ਕਿ ਉਹ ਤੁਹਾਨੂੰ ਦੱਸਣਾ ਮੁਸ਼ਕਿਲ ਹੈ। ਇਹ ਸਿਰਫ ਉਹਨਾਂ ਨਾਲ ਹੀ ਨਹੀਂ, ਸਗੋਂ ਸਾਰੀ ਨੀਵੀਂ ਜਾਤਾਂ ਦੇ ਲੋਕਾਂ ਨਾਲ ਬੁਰਾ ਵਿਵਹਾਰ ਹੋ ਰਿਹਾ ਸੀ। ਇਹ ਜ਼ਮਾਨਾ ਅਜਿਹਾ ਸੀ ਕਿ ਨੀਵੀਂ ਜਾਤੀਆਂ ਦੇ ਲੋਕਾਂ ਨੂੰ ਆਪਣੀ ਪਿੱਠ ਨਾਲ ਝਾੜੂ ਬੰਨ੍ਹ ਕੇ ਤੁਰਨਾ ਪੈਂਦਾ ਸੀ, ਤਾਂ ਜੋ ਉਹ ਆਪਣੇ ਕਦਮਾਂ ਦੇ ਨਿਸ਼ਾਨ ਨਾਲ-ਨਾਲ ਮਿਟਾਉਂਦੇ ਜਾਣ। ਉਸ ਸਮੇਂ ਨੀਵੀਂ ਜਾਤੀਆਂ ਵਾਲਿਆਂ ਦੇ ਹਾਲਾਤ ਹਿਟਲਰ ਦੀ ਕੈਦ ਨਾਲੋਂ ਵੀ ਮਾੜੇ ਸੀ ਤੇ ਇਹ ਹਾਲਾਤਾਂ ਨੂੰ ਬਦਲਣ ਵਿੱਚ ਡਾਕਟਰ ਭੀਮ ਰਾਓ ਜੀ ਦਾ ਬਹੁਤ ਵੱਡਾ ਹੱਥ ਹੈ। ਇਸ ਚੀਜ਼ ਵਿੱਚੋਂ ਉਹਨਾਂ ਨੇ ਉੱਤੇ ਉੱਠਣ ਲਈ ਐਜੂਕੇਸ਼ਨ ਨੂੰ ਆਪਣਾ ਹਥਿਆਰ ਬਣਾਇਆ। ਇੱਕ ਐਜੂਕੇਸ਼ਨ ਹੀ ਅਜਿਹਾ ਰਾਸਤਾ ਸੀ ਜਿਸ ਨਾਲ ਡਾਕਟਰ ਭੀਮ ਰਾਓ ਜੀ ਆਪਣੀ ਜਾਤੀ ਦੇ ਲੋਕਾਂ ਨੂੰ ਉੱਚਾ ਉਠਾ ਸਕਦੇ ਸੀ। ਇਹਨਾਂ ਦੀਆਂ ਦੋ ਬੁੱਕਾਂ, ਜਿਨ੍ਹਾਂ ਦਾ ਨਾਮ The Evolution of Provincial Finance in British India ਤੇ ਅਗਲੀ ਕਿਤਾਬ ਹੈ ਦੀ ਪ੍ਰੋਬਲਮ ਆਫ ਰੂਪੀ। ਇਹ ਦੋਨਾਂ ਕਿਤਾਬਾਂ ਦੇ ਆਧਾਰ ਤੇ RBI ਦੀ ਸਥਾਪਨਾ ਕੀਤੀ ਗਈ ਤੇ ਐਜੂਕੇਸ਼ਨ ਦੇ ਦਮ ਤੇ ਇਹਨਾਂ ਨੇ ਅੱਗੇ ਜਾ ਕੇ ਭਾਰਤ ਦਾ ਸੰਵਿਧਾਨ ਲਿਖ ਦਿੱਤਾ। ਇਹਨਾਂ ਦਾ ਜਨਮ 14 ਅਪ੍ਰੈਲ 1891 ਵਿੱਚ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਮਾਊ ਵਿੱਚ ਹੋਇਆ। ਇਹ ਆਪਣੇ ਮਾਤਾ-ਪਿਤਾ ਦੀ 14ਵੀਂ ਸੰਤਾਨ ਸੀ ਤੇ ਇਹਨਾਂ ਦੇ ਪਿਤਾ ਰਾਮ ਜੀ ਬ੍ਰਿਟਿਸ਼ ਫੌਜ ਦੇ ਫੌਜੀ ਸੀ। ਇਹਨਾਂ ਦਾ ਪਰਿਵਾਰ ਮਾਹਰ ਜਾਤੀ ਦਾ ਸੀ, ਜਿਨ੍ਹਾਂ ਨਾਲ ਉਸ ਸਮੇਂ ਬਹੁਤ ਮਾੜਾ ਸਲੂਕ ਕੀਤਾ ਜਾਂਦਾ ਸੀ। ਉਸ ਸਮੇਂ ਛੋਟੀ ਜਾਤੀ ਵਾਲਿਆਂ ਦਾ ਕੋਲ ਖੜ੍ਹੇ ਹੋਣਾ ਬਹੁਤ ਦੂਰ ਦੀ ਗੱਲ ਹੈ, ਉਹਨਾਂ ਦਾ ਪਰਛਾਵਾਂ ਪੈਣਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਸੀ। ਉਸ ਸਮੇਂ ਸਭ ਤੋਂ ਵੱਡੀ ਜਾਤ ਬ੍ਰਾਹਮਣ ਮੰਨੀ ਜਾਂਦੀ ਸੀ। ਭੀਮ ਜੀ ਦੇ ਪਿਤਾ ਚਾਹੁੰਦੇ ਸੀ ਕਿ ਮੇਰੇ ਬੱਚੇ ਪੜ੍ਹ ਲਿਖ ਜਾਣ, ਜੋ ਕਿ ਫੌਜ ਦੇ ਸੂਬੇਦਾਰ ਬਣ ਚੁੱਕੇ ਸੀ। ਰਿਟਾਇਰ ਹੋਣ ਤੋਂ ਬਾਅਦ ਇਹਨਾਂ ਦੇ ਪਿਤਾ ਇਹਨਾਂ ਨੂੰ ਮਹਾਰਾਸ਼ਟਰ ਦੇ ਇੱਕ ਸ਼ਹਿਰ ਸਤਾਰਾ ਵਿੱਚ ਲੈ ਆਏ। ਜਦ ਇਹ ਛੋਟੇ ਹੁੰਦੇ ਸੀ ਤਾਂ ਇਹਨਾਂ ਦੀ ਮਾਤਾ ਜੀ ਦੀ ਇੱਕ ਬਿਮਾਰੀ ਕਰਕੇ ਮੌਤ ਹੋ ਗਈ ਤੇ ਅੰਬੇਦਕਰ ਜੀ ਤੇ ਇਹਨਾਂ ਦੇ 13 ਭੈਣ ਭਰਾ ਦੀ ਜ਼ਿੰਮੇਵਾਰੀ ਇਹਨਾਂ ਦੀ ਚਾਚੀ ਨੇ ਲੈ ਲਈ। ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ 14 ਭੈਣ ਭਰਾਵਾਂ ਵਿੱਚੋਂ ਸਿਰਫ ਤਿੰਨ ਭਰਾ ਤੇ ਦੋ ਭੈਣਾਂ ਹੀ ਬਚ ਸਕੇ ਤੇ ਬਾਕੀ ਅੱਠਾਂ ਦੀ ਮੌਤ ਇਸ ਕਰਕੇ ਹੋਈ ਕਿ ਡਾਕਟਰ ਉਹਨਾਂ ਦਾ ਇਲਾਜ ਦੂਰ ਖੜ੍ਹੇ ਹੋ ਕੇ ਕਰਦੇ ਸੀ ਤੇ ਬਿਨਾਂ ਹੱਥ ਲਾਏ ਕਰਦੇ ਸੀ। ਡਾਕਟਰ ਵੀ ਉਹਨਾਂ ਨੂੰ ਹੱਥ ਨਹੀਂ ਲਗਾਉਣਾ ਚਾਹੁੰਦੇ ਸੀ ਕਿਉਂਕਿ ਉਹ ਨੀਚੀ ਜਾਤੀ ਦੇ ਸਨ। ਤਾਂ ਉਸ ਸਮੇਂ ਨੀਵੀਂ ਜਾਤੀ ਵਾਲਿਆਂ ਦੇ ਬਹੁਤ ਮਾੜੇ ਹਾਲਾਤ ਸੀ। ਜਦ ਭੀਮ ਰਾਓ ਜੀ ਵੱਡੇ ਹੋਏ ਤਾਂ ਉਹਨਾਂ ਨੇ ਆਪਣੇ ਆਸ-ਪਾਸ ਦੇ ਬੱਚਿਆਂ ਨੂੰ ਦੇਖ ਕੇ ਸਕੂਲ ਜਾਣ ਦੀ ਜਿੱਦ ਕੀਤੀ, ਪਰ ਉਸ ਸਮੇਂ ਨੀਵੀਂ ਜਾਤ ਦੇ ਬੱਚਿਆਂ ਨੂੰ ਪੜ੍ਹਨ ਦਾ ਹੱਕ ਨਹੀਂ ਸੀ। ਉਹਨਾਂ ਨੇ ਆਪਣੇ ਪਿਤਾ ਕੋਲੋਂ ਜਿੱਦ ਕੀਤੀ ਕਿ ਮੈਂ ਸਕੂਲ ਪੜ੍ਹਨ ਜਾਣਾ ਚਾਹੁੰਦਾ ਹਾਂ, ਪਰ ਉਹਨਾਂ ਨੂੰ ਦਾਖਲਾ ਮਿਲਣਾ ਆਸਾਨ ਗੱਲ ਨਹੀਂ ਸੀ। ਤਾਂ ਇਹ ਦੇਖ ਕੇ ਉਹਨਾਂ ਦੇ ਪਿਤਾ ਨੇ ਬ੍ਰਿਟਿਸ਼ ਸਰਕਾਰ ਦੇ ਇੱਕ ਉੱਚ ਅਧਿਕਾਰੀ ਤੋਂ ਦਾਖਲੇ ਦੀ ਸਿਫਾਰਸ਼ ਪਵਾਈ। ਤਾਂ ਉਸ ਤੋਂ ਬਾਅਦ ਭੀਮ ਰਾਓ ਅੰਬੇਦਕਰ ਜੀ ਦਾ ਸਕੂਲ ਵਿੱਚ ਦਾਖਲਾ ਹੋ ਗਿਆ। ਤਾਂ ਉਸ ਤੋਂ ਬਾਅਦ ਡਾਕਟਰ ਭੀਮ ਰਾਓ ਜੀ ਨੂੰ ਨੀਵੀਂ ਜਾਤੀਆਂ ਦੇ ਨਾਲ ਹੋਣ ਵਾਲੇ ਮਾੜੇ ਵਿਵਹਾਰ ਦਾ ਪਤਾ ਲੱਗਾ। ਅੰਬੇਦਕਰ ਜੀ 7 ਨਵੰਬਰ 1900 ਵਿੱਚ ਪਹਿਲੀ ਵਾਰੀ ਸਕੂਲ ਗਏ ਤੇ ਇਸ ਦਿਨ ਨੂੰ ਮਹਾਰਾਸ਼ਟਰ ਬਾਲ ਦਿਵਸ ਦੇ ਰੂਪ ਵਿੱਚ ਮਨਾਉਂਦਾ ਹੈ। ਜਦ ਅੰਬੇਦਕਰ ਜੀ ਸਕੂਲ ਜਾਣ ਲੱਗੇ ਤਾਂ ਉਸ ਸਮੇਂ ਦਲਿਤਾਂ ਨੂੰ ਬਾਹਰ ਬਿਠਾਇਆ ਜਾਂਦਾ ਸੀ ਤੇ ਉੱਚੀ ਜਾਤੀ ਵਾਲਿਆਂ ਨੂੰ ਅੰਦਰ ਬਿਠਾਇਆ ਜਾਂਦਾ ਸੀ ਅਤੇ ਅੰਬੇਦਕਰ ਜੀ ਨੂੰ ਪਾਣੀ ਪੀਣ ਦੀ ਪਰਮਿਸ਼ਨ ਉਦੋਂ ਮਿਲਦੀ ਸੀ ਜਦੋਂ ਪੀਅਨ ਫ੍ਰੀ ਹੁੰਦਾ ਸੀ।
ਕਿਉਂਕਿ ਉਹ ਸਿੱਧਾ ਨਲਕੇ ਜਾਂ ਟੂਟੀ ਤੋਂ ਜਾ ਕੇ ਪਾਣੀ ਨਹੀਂ ਪੀ ਸਕਦੇ ਸੀ, ਪੀਅਨ ਦੂਰ ਤੋਂ ਪਾਣੀ ਪਾਉਂਦਾ ਸੀ ਤੇ ਉਹ ਆਪਣੇ ਬੁੱਕਾਂ ਨਾਲ ਪਾਣੀ ਪੀਂਦੇ ਸੀ। ਜਿਸ ਦਿਨ ਪੀਅਨ ਨਹੀਂ ਆਉਂਦਾ ਸੀ, ਉਹਨਾਂ ਨੂੰ ਪਿਆਸਾ ਰਹਿਣਾ ਪੈਂਦਾ ਸੀ। ਜਦੋਂ ਸਕੂਲ ਤੋਂ ਆਉਂਦੇ ਸੀ ਤਾਂ ਰਸਤੇ ਵਿੱਚ ਇੱਕ ਖੂਹ ਵਿੱਚੋਂ ਪਾਣੀ ਕੱਢ ਕੇ ਪੀ ਲੈਂਦੇ ਸੀ। ਇੱਕ ਦਿਨ ਬ੍ਰਾਹਮਣਾਂ ਨੇ ਉਹਨਾਂ ਨੂੰ ਖੂਹ ਵਿੱਚੋਂ ਪਾਣੀ ਪੀਂਦਿਆਂ ਦੇਖ ਲਿਆ ਤੇ ਉਹਨਾਂ ਨੇ ਕਿਹਾ ਕਿ ਇਹ ਖੂਹ ਦੂਸ਼ਿਤ ਹੋ ਗਿਆ ਹੈ ਤੇ ਉਹਨਾਂ ਨੇ ਭੀਮ ਰਾਓ ਅੰਬੇਦਕਰ ਜੀ ਨੂੰ ਜੁੱਤੀਆਂ ਨਾਲ ਕੁੱਟਿਆ ਤੇ ਉਹਨਾਂ ਨੂੰ ਇੱਕ ਸ਼ਰਤ ਤੇ ਛੱਡਿਆ ਕਿ ਤੂੰ ਇਹ ਖੂਹ ਦੇ ਕੋਲ ਦਿਸਣਾ ਨਹੀਂ ਚਾਹੀਦਾ। ਇਸ ਚੀਜ਼ ਨੇ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਉਹਨਾਂ ਨੇ ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨ ਦਾ ਫੈਸਲਾ ਕਰ ਲਿਆ। ਉਸ ਟਾਈਮ ਨੀਵੀਂ ਜਾਤੀ ਵਾਲਿਆਂ ਦੇ ਕੋਈ ਵਾਲ ਵੀ ਕੱਟਣਾ ਨਹੀਂ ਪਸੰਦ ਕਰਦਾ ਸੀ ਤੇ ਭੀਮ ਰਾਓ ਅੰਬੇਦਕਰ ਜੀ ਆਪਣੀ ਭੈਣ ਤੋਂ ਵਾਲ ਕਟਵਾਉਂਦੇ ਸੀ। ਇਹੋ ਜਿਹੇ ਵਿਵਹਾਰ ਨੂੰ ਦੇਖ ਕੇ ਉਹਨਾਂ ਨੇ ਨੀਵੀਂ ਜਾਤੀ ਵਾਲਿਆਂ ਨੂੰ ਉੱਤੇ ਉਠਾਉਣ ਦਾ ਫੈਸਲਾ ਕਰ ਲਿਆ। ਭੀਮ ਰਾਓ ਜੀ ਆਪਣੇ ਪਰਿਵਾਰ ਦੀ ਆਰਥਿਕ ਪੱਖੋਂ ਸਹਾਇਤਾ ਕਰਨਾ ਚਾਹੁੰਦੇ ਸੀ ਤੇ ਫਿਰ ਉਹਨਾਂ ਨੇ ਇੱਕ ਪਲਾਨ ਬਣਾਇਆ ਕਿ ਉਹ ਆਪਣੀ ਚਾਚੀ ਦੇ ਪਰਸ ਵਿੱਚੋਂ ਪੈਸੇ ਚੋਰੀ ਕਰ ਲੈਣਗੇ ਤੇ ਬੰਬੇ ਜਾ ਕੇ ਕੋਈ ਮਿੱਲ ਵਿੱਚ ਕੰਮ ਕਰਨ ਲੱਗ ਪੈਣਗੇ। ਉਹਨਾਂ ਨੂੰ ਚੋਰੀ ਕਰਨ ਲਈ 4 ਰਾਤਾਂ ਲੱਗ ਗਈਆਂ, ਕਿਉਂਕਿ ਉਹਨਾਂ ਦੀ ਚਾਚੀ ਦਾ ਬਟੂਆ ਉਹਨਾਂ ਦੇ ਲੱਕ ਨਾਲ ਬੱਝਾ ਹੁੰਦਾ ਸੀ। ਇਸ ਤੋਂ ਬਾਅਦ ਵੀ ਉਹਨਾਂ ਦੇ ਹੱਥ ਨਿਰਾਸ਼ਾ ਹੀ ਲੱਗੀ, ਕਿਉਂਕਿ ਉਸ ਪਰਸ ਵਿੱਚ ਸਿਰਫ ਅੱਧਾ ਆਨਾ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਪੜ੍ਹ ਲਿਖ ਕੇ ਇੱਕ ਸਫਲ ਇਨਸਾਨ ਬਣਨਗੇ ਤੇ ਉਹਨਾਂ ਦੇ ਪਿਤਾ ਉਹਨਾਂ ਨੂੰ ਬੰਬੇ ਲੈ ਗਏ ਤੇ ਭੀਮ ਜੀ ਨੇ ਉੱਥੇ ਮਰਾਠਾ ਸਕੂਲ ਵਿੱਚ ਦਾਖਲਾ ਲਿਆ ਤੇ ਉੱਥੇ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਬੁੱਕਾਂ ਪੜ੍ਹਨ ਦਾ ਸ਼ੌਂਕ ਪੈਦਾ ਹੋ ਗਿਆ। ਭੀਮ ਜੀ ਦੇ ਪਿਤਾ ਨੇ ਕਰਜ਼ ਲੈ ਕੇ ਉਹਨਾਂ ਨੂੰ ਇੱਕ ਐਲਫਿੰਸਟਨ ਨਾਮ ਦੇ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਇਸ ਸਕੂਲ ਵਿੱਚ ਜਦ ਭੀਮ ਜੀ ਕਲਾਸ ਲਾ ਰਹੇ ਸੀ ਤਾਂ ਟੀਚਰ ਨੇ ਉਹਨਾਂ ਨੂੰ ਸਵਾਲ ਹੱਲ ਕਰਨ ਲਈ ਸੱਦਿਆ ਤੇ ਜਦ ਭੀਮ ਜੀ ਸਵਾਲ ਹੱਲ ਕਰਨ ਲਈ ਬਲੈਕ ਬੋਰਡ ਦੇ ਕੋਲ ਗਏ ਤਾਂ ਦੂਜੇ ਬੱਚਿਆਂ ਨੇ ਰੌਲਾ ਪਾ ਦਿੱਤਾ, ਕਿਉਂਕਿ ਉਹਨਾਂ ਦੇ ਟਿਫਨ ਬਾਕਸ ਬਲੈਕ ਬੋਰਡ ਦੇ ਕੋਲ ਪਏ ਸੀ ਅਤੇ ਸਾਰੇ ਬੱਚੇ ਭੱਜ ਕੇ ਆਪਣਾ ਟਿਫਨ ਚੁੱਕਣ ਲੱਗੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਪਰਛਾਵੇਂ ਨਾਲ ਸਾਡਾ ਟਿਫਨ ਵਿੱਚ ਖਾਣਾ ਅਸ਼ੁੱਧ ਹੋ ਜਾਵੇਗਾ। ਉਹ ਡੱਬੇ ਚੁੱਕਣ ਦੀ ਘਟਨਾ ਉਹਨਾਂ ਦੇ ਦਿਲ ਵਿੱਚ ਬੈਠ ਗਈ ਸੀ, ਜਦਕਿ ਜੋ ਸਵਾਲ ਪੂਰੀ ਕਲਾਸ ਤੋਂ ਨਹੀਂ ਹੱਲ ਹੋਇਆ, ਉਹਨਾਂ ਨੇ ਉਹ ਸੈਕਿੰਡਾਂ ਵਿੱਚ ਹੱਲ ਕਰ ਦਿੱਤਾ ਤੇ ਇਹ ਦੇਖ ਕੇ ਸਾਰੇ ਟੀਚਰ ਹੈਰਾਨ ਵੀ ਸੀ। ਇਸ ਤੋਂ ਬਾਅਦ ਉਹਨਾਂ ਨੇ ਹਾਈ ਸਕੂਲ ਪਾਸ ਕੀਤਾ। ਉਹਨਾਂ ਦੀ 16 ਸਾਲ ਦੀ ਉਮਰ ਵਿੱਚ ਉਹਨਾਂ ਦਾ 9 ਸਾਲ ਦੀ ਰਮਾ ਬਾਈ ਨਾਲ ਵਿਆਹ ਕਰ ਦਿੱਤਾ ਗਿਆ। ਇਸ ਤੋਂ ਬਾਅਦ ਭੀਮ ਜੀ ਨੇ ਕਾਲਜ ਵਿੱਚ ਦਾਖਲਾ ਲਿਆ ਤੇ ਉਹਨਾਂ ਤੋਂ ਕੈਲੈਸਟਰ ਨਾਮ ਦੇ ਟੀਚਰ ਬਹੁਤ ਪ੍ਰਭਾਵਿਤ ਸੀ। ਤੇ ਉਹੀ ਟੀਚਰ ਉਹਨਾਂ ਨੂੰ ਸਿੱਖਿਆ ਪ੍ਰੇਮੀ ਮਹਾਰਾਜ ਸੰਭਾਜੀ ਗਾਇਕਵਾੜ ਕੋਲ ਲੈ ਕੇ ਗਏ ਤੇ ਭੀਮ ਰਾਓ ਜੀ ਨੇ ਉਹਨਾਂ ਦੇ ਸਵਾਲਾਂ ਦੇ ਜਵਾਬ ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤੇ। ਤੇ ਕੁਝ ਸਾਲਾਂ ਬਾਅਦ ਮਹਾਰਾਜ ਸੰਭਾਜੀ ਗਾਇਕਵਾੜ ਨੇ ਕੁਝ ਬੱਚਿਆਂ ਨੂੰ ਅਮਰੀਕਾ ਭੇਜਣ ਦਾ ਫੈਸਲਾ ਕੀਤਾ ਤੇ ਉਹਨਾਂ ਨੇ ਭੀਮ ਰਾਓ ਤੇ ਹੋਰ ਚਾਰ ਵਿਦਿਆਰਥੀਆਂ ਨੂੰ ਅਮਰੀਕਾ ਭੇਜਣ ਦਾ ਫੈਸਲਾ ਕੀਤਾ। 4 ਸਾਲ ਬਾਅਦ ਜਦ ਭੀਮ ਜੀ ਅਮਰੀਕਾ ਤੋਂ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਇੰਡੀਆ ਆਏ ਤਾਂ ਉਹੀ ਸੰਭਾਜੀ ਮਹਾਰਾਜ ਕੋਲ ਇੱਕ ਉੱਚ ਅਹੁਦੇ 'ਤੇ ਕੰਮ ਕਰਨ ਲੱਗ ਪਏ। ਤਾਂ ਉੱਥੋਂ ਦੇ ਅਧਿਕਾਰੀਆਂ ਨੂੰ ਨੀਵੀਂ ਜਾਤ ਦਾ ਲੜਕਾ ਉੱਚੇ ਅਹੁਦੇ 'ਤੇ ਕੰਮ ਕਰਦਾ ਰਾਸ ਨਹੀਂ ਆਇਆ। ਤਾਂ ਭੀਮ ਜੀ ਨੇ ਉਹ ਨੌਕਰੀ ਛੱਡ ਦਿੱਤੀ ਤੇ 1919 ਵਿੱਚ ਲੰਡਨ ਚਲੇ ਗਏ। ਤਾਂ ਉੱਥੇ ਉਹਨਾਂ ਨੇ ਐਮਐਸਸੀ, ਬੀਐਸਸੀ ਤੇ ਬੈਰਿਸਟਰ ਦੀ ਡਿਗਰੀ ਵੀ ਪ੍ਰਾਪਤ ਕੀਤੀ ਤੇ 1923 ਵਿੱਚ ਉਹ ਇੰਡੀਆ ਵਾਪਸ ਆ ਗਏ ਤੇ ਜਿਸ ਤੋਂ ਬਾਅਦ ਉਹਨਾਂ ਨੇ ਛੋਟੀ ਜਾਤੀ ਵਾਲਿਆਂ ਨੂੰ ਫੰਡਾਮੈਂਟਲ ਰਾਈਟ ਦਿਲਾਉਣ ਲਈ ਆਪਣਾ ਜੀਵਨ ਅਰਪਿਤ ਕਰ ਦਿੱਤਾ। ਉਹਨਾਂ ਨੇ ਦਲਿਤ ਤੇ ਸ਼ੂਦਰਾਂ ਨੂੰ ਹੱਕ ਦਿਲਾਉਣ ਲਈ ਲੜਾਈ ਲੜੀ।
ਇਹਨਾਂ ਨੇ ਦਲਿਤ ਤੇ ਸ਼ੂਦਰਾਂ ਨੂੰ ਹੱਕ ਦਿਲਾਉਣ ਦੀ ਲੜਾਈ ਹੀ ਨਹੀਂ ਲੜੀ, ਸਗੋਂ 2 ਸਾਲ 11 ਮਹੀਨਿਆਂ ਵਿੱਚ ਇਹਨਾਂ ਨੇ ਭਾਰਤ ਦਾ ਸੰਵਿਧਾਨ ਬਣਾ ਦਿੱਤਾ। ਭੀਮ ਰਾਓ ਅੰਬੇਦਕਰ ਜੀ ਨੇ ਫਿਰ ਬੁੱਧ ਧਰਮ ਅਪਣਾ ਲਿਆ। 6 ਦਸੰਬਰ 1956 ਵਿੱਚ ਬਿਮਾਰੀਆਂ ਕਾਰਨ ਇਹਨਾਂ ਦੀ ਮੌਤ ਹੋ ਗਈ ਅਤੇ ਇਹਨਾਂ ਦਾ ਅੰਤਿਮ ਸੰਸਕਾਰ ਬੁੱਧ ਧਰਮ ਦੇ ਰੀਤੀ ਰਿਵਾਜਾਂ ਨਾਲ ਕੀਤਾ ਗਿਆ। ਉਸ ਸਮੇਂ ਕਾਂਗਰਸ ਦੀ ਸਰਕਾਰ ਸੀ। ਕਾਂਗਰਸ ਦੀ ਸਰਕਾਰ ਨੇ ਉਹਨਾਂ ਨੂੰ ਭਾਰਤ ਰਤਨ ਨਹੀਂ ਦਿਲਵਾਏ, ਸਗੋਂ ਆਪਣੇ ਆਪ ਨੂੰ ਭਾਰਤ ਰਤਨ ਦਿਲਵਾ ਲਏ। ਪਰ ਜਦ ਅਗਲੀ ਸਰਕਾਰ ਬਣੀ ਤਾਂ ਉਹਨਾਂ ਨੂੰ 1988 ਵਿੱਚ ਭਾਰਤ ਰਤਨ ਦਿੱਤਾ ਗਿਆ। ਇਹ ਕਿੱਦਾਂ ਦੀ ਗੱਲ ਹੈ, ਉਹਨਾਂ ਨੂੰ ਜੀਂਦੇ ਜੀ ਭਾਰਤ ਰਤਨ ਨਾਲ ਸਨਮਾਨਿਤ ਨਹੀਂ ਕੀਤਾ ਗਿਆ? ਤਾਂ ਇਹ ਸੀ ਮਹਾਨ ਭੀਮ ਰਾਓ ਅੰਬੇਦਕਰ ਜੀ ਦੀ ਕਹਾਣੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਦਿਓ, ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹੇ। Thank you ਤੇ ਧੰਨਵਾਦ।